ਲਾ ਸੁਣੋ ਤਦੋਂ ਸੁਣੀ ਵੀ ਨਹੀਂ ਜਾਣੇ 10 ਦਿਨ ਮੈਂ ਰਿਆ ਉੱਥੇ ਪਹਿਲੇ ਦਿਨ ਗਿਆ ਜੀ ਮੈਂ ਵੀ ਰਜਨੀ ਕਾਂਤ ਆ ਰਿਹਾ ਐ ਔਰ ਇੱਥੇ ਗੱਡੀਆਂ ਛੱਡੀਆਂ ਹੈਲੀਕਾਪਟਰ ਦੁਨੀਆ ਖੜੀ ਜੀ ਨੂੰ ਦੇਖਣ ਵਾਸਤੇ ਮੈਂ ਕਹਾ ਯਾਰ ਗ੍ਰੇਟ ਸਟਾਰ ਬੰਦਾ ਹੈ ਜੀ ਐਮਬੈਸਡਰ ਗੱਡੀ ਚ ਤੋਤੀ ਪਾਈ ਤਿੰਨ ਉਹਦੇ ਸਿਸਟਰ ਤਿੰਨੇ ਬੀਬੀਆਂ ਬੇਟੀਆਂ ਇੱਕ ਵੈਗ ਵਾਲੀ ਇੱਕ ਮੇਕਅਪ ਵਾਲੀ ਇੱਕ ਉਹਨਾਂ ਦਾ ਜਿਹੜੇ ਕੰਮ ਸੰਭਾਲਦੇ ਉਹ ਜੀ ਚੱਪੜਾਂ ਪਾਈਆਂ ਬਾਹਰ ਐਮਬੈਸਡਰ ਕਾਰ ਚ ਉਤਰਿਆ ਹੱਥ ਜੋੜਿਆ ਮਿੱਟੀ ਨੂੰ ਹੱਥ ਲਾਇਆ ਸਾਰਿਆਂ ਦੇ ਚਰਨਾਂ 'ਚ ਮੱਥਾ ਟੇਕਿਆ ਉੱਥੇ ਪ੍ਰੈਸ ਤੇ ਦੁਨੀਆ ਕੀ ਖੜੀ ਨੂੰ ਦੱਸ ਨਹੀਂ ਸਕਦਾ ਮੈਂ ਕਿ ਯਾਰ ਇਹ ਸਾਡੇ ਵਾਲੇ ਤਾਂ ਤੂੰ ਤੂੰ ਫੜਿਆ ਹੁੰਦਾ 10 ਗੱਡੀਆਂ ਅੱਗੇ 10 ਪਿੱਛੇ ਤੇ ਗੱਲ ਹੀ ਕੋਈ ਨਹੀਂ ਕਹਿੰਨੇ ਕਰਦੇ ਹਟ ਜਾ ਬਈ ਕਿਹਨੇ ਗੋਲੀ ਨਾ ਵੀ ਮਾਰਨੀ ਹੋਵੇ ਤਾਂ ਵੀ ਮਾਰ ਦੂਗਾ ਇਹਦੇ ਨਾਲ ਬੰਦੇ ਬੜੇ ਤੋਏ ਫਿਰਦੇ ਆ ਤੇ ਕੱਖ ਗੱਲ ਹੀ ਉੱਥੇ ਕੋਈ ਨਹੀਂ ਮੈਂ ਬਾਈ ਜੀ ਸੈੱਟ ਤੇ ਖੜਾ ਹਾਂ ਰਜਨੀਕਾਂਤ ਜੀ ਆਇਓ ਵਿਕਸ਼ਿਕ ਪਾ ਕੇ ਸਾਰਾ ਕੁਝ ਬਦਲ ਗਿਆ ਆ ਕੇ ਉਹਨੇ ਮੈਨੂੰ ਦੇਖਿਆ ਲ ਮੈਂ ਤੁਹਾਨੂੰ ਐਕਟਿੰਗ ਕਰਕੇ ਦੱਸ ਹੋਇਆ ਕੀ ਹੈ ਅੱਖ ਆਏ ਤੇ ਖੜ ਗਏ ਤੇ ਮੈਨੂੰ ਕਹਿੰਦੇ ਮੈਂ ਤੇਰੇ ਕੋਲ ਆਵਾਂ ਮੈਂ ਕਿਹਾ ਜੀ ਮੈਂ ਆਉਣਾ ਬਾਈ ਜੀ ਉਹ ਬੰਦਾ ਭੱਜਿਆ ਇਹਨੇ ਮੈਨੂੰ ਗੱਲ ਨਾਲ ਲਾਇਆ ਪਤਾ ਨਹੀਂ ਕੀ ਕਿਹਾ ਕਹਿੰਦਾ ਮੈਂ ਉਸ ਭਗਵਾਨ ਤੋਂ ਮਿਲਣਾ ਚਾਹਤਾ ਥਾ ਜਿਸ ਨੇ ਹਮਾਰੇ ਦੇਸ਼ ਕੇ ਲਿਏ ਐਸਾ ਬੇਟਾ ਪੈਦਾ ਕੀਤਾ ਜੋ ਆਪਣੀ jaan पे गिर ਗਿਆ ਬਾਈ ਜੀ ਮੇਰੀਆਂ ਅੱਖਾਂ ਚੋਂ ਨਾ ਅਥਰੂ ਨਹੀਂ ਰੁਕੇ ਮੈਂ ਜੱਫੀ ਪਾ ਕੇ ਰੋਣ ਲੱਗ ਪਈ ਇੰਨਾ ਨਿਕ ਸੀ ਉਹਦੇ ਪਿਆਰ ਚ ਤੇ ਮੈਨੂੰ ਮਿਲਣ ਦਾ ਬੜਾ ਮਰੇ ਹੁਣ ਵੀ ਅੱਖਾਂ ਪਰ ਜਾਂਦੀਆਂ ਇਹ ਗੱਲਾਂ ਤੁਹਾਨੂੰ ਮਿਲਦੀਆਂ ਨਹੀਂ ਮੈਂ ਉਹਨਾਂ ਕੋਲ ਰੋਜ਼ ਬਹਿਣਾ ਉਹਨੇ ਮੈਨੂੰ ਕਹਿਣਾ ਗੱਲਾਂ ਕਰਨੀਆਂ ਦੁਨੀਆ ਦੀਆਂ ਦੇਸ਼ ਦੀਆਂ ਤੇ ਮੈਂ ਕਹਾ ਜੀ ਤੁਸੀਂ ਬਹੁਤ ਸਿੰਪਲ ਰਹਿੰਦੇ ਹੋ ਕਹਿੰਦੇ ਬੇਟਾ ਭਾਈ ਮੇਰੇ ਘੜੀ ਲੱਖ ਰੁਪਏ ਕੀ ਹੋ 10 ਰੁਪਏ ਕੀ ਹੋ ਦੇਖਣਾ ਤਾਂ ਵਕਤ ਹੀ ਹੈ ਸੁਣੀ ਗਾੜੀ 10 ਕਰੋੜ ਕੀ ਹੋ 20000 ਕੀ ਹੋ 10000 ਕੀ ਜਾਣਾ ਹੀ ਹੈ ਭਾਈ ਜੀ ਕਿਹੜੀ ਗੱਲ ਮੈਂ ਸਮਝਾਉਂਾ ਮੈਂ ਉਹਦੀਆਂ ਗੱਲਾਂ ਸੁਣਾ ਮੈਂ ਦੇਖਾਂ ਬੰਦਾ ਸ਼ਾਰਟ ਦਵੇ ਜਾ ਕੇ ਐ ਕਰਕੇ ਮੁੱਦਰਾ ਚ ਬਹਿ ਜਾ ਉਹ ਚੱਲੋ ਚੱਲੋ ਸ਼ਾਰਟ ਰੈਡੀ ਹੈ ਚਲੋ ਭਾਈ ਆ ਕੇ ਸ਼ਾਰਟ ਦੇਣਾ ਦੇਖਣਾ ਬਹਿ ਜਾਣਾ ਜਦ ਵੀ ਸੈਟ ਤੇ ਰੋ ਜਾਣਾ ਮੱਥਾ ਟੇਕਣਾ ਸਾਰਿਆਂ ਨੂੰ ਔਰ ਬੋਲੀ ਵੀ ਮੂੰਹ ਜੋ ਜਿਵੇਂ ਨਾ ਲੱਡੂ ਹੀ ਕਰੀ ਜਾਂਦੇ ਐ ਇੰਨੀ ਪਿਆਰੀ ਇੰਨੀ ਨਿਮਰਤਾ ਤੇ ਮੈਨੂੰ ਕਹਿੰਦੇ ਇੱਕ ਦਿਨ ਖਾਣਾ ਖਾਣੇ ਘਰਾਂ ਉਹ ਬੰਬੇ ਸੀ ਸੀਗੇ ਜੀ ਬੰਬੇ ਸੀ ਚਲੇ ਗਏ ਮਾੜਾ ਜੀ ਪ੍ਰਸਾਦ ਪਵੇ ਮੀ ਵਰਕੇ ਤੁਸੀਂ ਯਕੀਨ ਕਰਿਓ ਜੇ 50 ਹਜ਼ਾਰ ਬੰਦਾ ਖੜਾ ਕਿੱਥੇ ਉਹਨੇ ਕਿਉਂਕਿ ਬੰਬੇ ਆਇਆ ਸੀ ਆਪਣੇ ਘਰੇ ਮਦਰਾਸ ਉਹਦਾ ਘਰ ਹੈ ਤੇ ਉਹ ਗੱਡੀ 'ਚ ਉਤਰਿਆ بارش ਪੈ ਰਹੀ ਹੈ ਤੋਤੀ ਪਾਈ ਹੈ ਵਿਚਾਰੇ ਨੇ ਬਨਾਣ ਪਾਈ ਤੇ ਆਪ ਐ ਜਨੇਊ ਪਾਇਆ ਤੇ ਜਾ ਕੇ ਉਹਨਾਂ ਫੋਟੋ ਖਿਚਾ ਰਹੇ ਸਾਰੇ ਮੈਂ ਕਿਹਾ ਸਰ ਕੀ ਲੈ ਹੋ ਜਾ ਕਹਿੰਦੇ ਨਹੀਂ ਨਹੀਂ ਮੈਂ ਇਨਕੀ ਵਜੇ ਸੇ ਮੇਰੇ ਮੇਂ ਦਮ ਨਹੀਂ ਹੈ ਇਹ ਅਜੂਬਾ ਹੈ ਮੈਂ ਕੰਡਕਟਰ ਥਾ ਬੱਸ ਵਾਲਾ ਕੰਡਕਟਰ ਥਾ ਖੁਦਾ ਨੇ ਰਹਿਮਤ ਕੀਤੀ ਇਹਨਾਂ ਲੋਕੋ ਨੇ ਪਿਆਰ ਦਿਆ ਮੈਂ ਇਨਕੇ ਲਈ ਖੜਾ ਰਿਹਾ ਜੀ 2 ਘੰਟੇ ਬੰਦੇ ਰ ਫੋਟੋ ਖਚਾਈਏ ਦੁਨੀਆ ਦੇ ਪਹਿਰੀ ਹੱਤ ਬਾਈ ਜੀ ਰਹਿੰਦੇ ਸਵੇਰੇ ਆਰਤੀਆਂ ਹੁੰਦੀ ਇਸ ਬੰਦੇ ਦੀ ਉਹ ਜਿਹੜਾ 10 ਦਿਨ ਮੈਂ ਗੁਜ਼ਾਰੇ ਮੈਂ ਕਹਾਂ ਜੀ ਇੱਥੇ ਖੜ ਜੋ ਜਰਾ ਇੱਕ ਮਿੰਟ ਜਾਣ ਤੋਂ ਪਹਿਲਾਂ ਮੈਂ ਆਪਣਾ ਸਿਰ ਰੱਖਿਆ ਤੇ ਪੈਰਾਂ 'ਚ ਮੈਨੂੰ ਕੋਈ ਤਾਂ ਕਿਆ ਕਰਦੇ ਮੈਂ ਕਿ ਹਿੱਲੇ ਹੋ ਨਾ ਤੇ ਮੈਂ ਜੱਫੀ ਪਾ ਲਈ ਮੈਂ ਕਹਾ ਅੱਜ ਮੈਂ ਇਨਸਾਨ ਦੇ ਰੂਪ ਚ ਰੱਬ ਪਹਿਲੀ ਵਾਰ ਦੇਖਿਆ ਲਾ ਸੁਣੋ ਤਦੋਂ ਸੁਣੀ ਵੀ ਨਹੀਂ ਜਾਣੀ 10 ਦਿਨ ਮੈਂ ਰਿਹਾ ਉੱਥੇ ਪਹਿਲੇ ਦਿਨ ਗਿਆ ਜੀ ਮੈਂ ਵੀ ਰਜਨੀ ਕਾਂਤ ਆ ਰਿਹਾ ਐ ਔ ਇੱਥੇ ਗੱਡੀਆਂ ਛੱਡੀਆਂ ਹੈਲੀਕਾਪਟਰ ਦੁਨੀਆ ਖੜੀ ਜਿਹਨੂੰ ਦੇਖਣ ਵਾਸਤੇ ਮੈਂ ਆ ਗਿਆ ਯਾਰ ਗ੍ਰੇਟ ਸਟਾਰ ਬੰਦਾ ਐ ਜੀ ਐਮਬੈਸਡਰ ਗੱਡੀ 'ਚ ਤੋਤੀ ਪਾਈ ਤਿੰਨ ਉਹਦੇ ਸਿਸਟੈਂਟ ਤਿੰਨੇ ਬੀਬੀਆਂ ਬੇਟੀਆਂ ਇੱਕ ਵੈਗ ਵਾਲੀ ਇੱਕ ਮੇਕਅਪ ਵਾਲੀ ਇੱਕ ਉਹਨਾਂ ਦਾ ਜਿਹੜੇ ਕੰਮ ਸੰਭਾਲਦੇ ਆ ਉਹ ਜੀ ਚੱਪਣਾ ਪਾਈਆਂ ਬਾਹਰ ਐਮਬੈਸਡਰ ਕਾਰ 'ਚ ਉਤਰਿਆ ਹੱਥ ਜੋੜਿਆ ਮਿੱਟੀ ਨੂੰ ਹੱਥ ਲਾਇਆ ਸਾਰਿਆਂ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਪ੍ਰੈਸ ਤੇ ਦੁਨੀਆ ਕੀ ਕਰਦੀ ਮੈਂ ਦੱਸ ਦੱਸ ਮਰੇ ਯਾਰ ਇਹ ਸਾਡੇ ਵਾਲੇ ਤਾਂ ਤੂ ਤੂ ਫੜਿਆ ਹੁੰਦਾ 10 ਗੱਡੀਆਂ ਅੱਗੇ 10 ਪਿੱਛੇ ਤੇ ਗੱਲ ਹੀ ਕੋਈ ਨਹੀਂ ਕਰਨ ਦੇ ਹਟ ਜਾ ਬਈ ਕਿਹਨੇ ਗੋਲੀ ਨਾ ਵੀ ਮਾਰਨੀ ਹੋਵੇ ਤਾਂ ਵੀ ਮਾਰ ਦੂਗਾ ਕਿਦਣਾ ਬੰਦੇ ਬੜੇ ਤੋਏ ਫਿਰਦੇ ਆ ਤੇ ਕੱਖ ਗੱਲ ਨਹੀਂ ਉੱਥੇ ਕੋਈ ਨਹੀਂ ਮੈਂ ਬਾਈ ਜੀ ਸੈੱਟ ਤੇ ਖੜਾ ਹਾਂ ਰਜਨੀਕਾਂਤ ਜੀ ਆਇਓ ਵਿਕਸ਼ਿਕ ਪਾਕ ਸਾਰਾ ਕੁਝ ਬਦਲ ਗਿਆ ਆ ਕੇ ਉਹਨੇ ਮੈਨੂੰ ਦੇਖਿਆ ਲੈ ਮੈਂ ਤੁਹਾਨੂੰ ਐਕਟਿੰਗ ਕਰਕੇ ਦਿਖਾ ਉਹਿਆ ਕੀ ਹੈ ਐਥ ਆਏ ਤੇ ਖੜ ਗਏ ਤੇ ਮੈਨੂੰ ਕਹਿੰਦੇ ਮੈਂ ਤੇਰੇ ਕੋਲ ਆਵਾਂ ਮੈਂ ਕਿਹਾ ਜੀ ਮੈਂ ਆਉਣਾ ਬਾਈ ਜੀ ਉਹ ਬੰਦਾ ਭੱਜਿਆ ਨੇ ਮੈਨੂੰ ਗੱਲ ਨਾਲ ਲਾਇਆ ਪਤਾ ਨਹੀਂ ਕੀ ਕਿਹਾ ਕਹਿੰਦਾ ਮੈਂ ਉਸ ਭਗਵਾਨ ਕੋ ਮਿਲਣਾ ਚਾਹਤਾ ਥਾ ਜਿਸ ਨੇ ਹਮਾਰੇ ਦੇਸ਼ ਕੇ ਲਿਏ ਐਸਾ ਬੇਟਾ ਪੈਦਾ ਕੀਆ ਜੋ ਆਪਣੀ ਜਾਨ पे गिर ਗਿਆ ਬਾਈ ਜੀ ਮੇਰੀਆਂ ਅੱਖਾਂ ਚੋਂ ਨਾ ਅਥਰੂ ਨਹੀਂ ਰੁਕੇ ਮੈਂ ਜੱਫੀ ਪਾ ਕੇ ਰੋ ਲੱਗ ਐਨਾ ਨਿਕ ਸੀ ਉਹਦੇ ਪਿਆਰ ਚ ਤੇ ਮੈਨੂੰ ਮਿਲਣ ਦਾ ਬੜਾ ਮੇਰੇ ਹੁਣ ਵੀ ਅੱਖਾਂ ਪਰ ਜਾਂਦੀਆਂ ਇਹ ਗੱਲਾਂ ਤੁਹਾਨੂੰ ਮਿਲਦੀਆਂ ਨਹੀਂ ਮੈਂ ਉਹਨਾਂ ਕੋਲ ਰੋਜ਼ ਬਹਿਣਾ ਉਹਨਾਂ ਨੇ ਮੈਨੂੰ ਕਹਿਣਾ ਗੱਲਾਂ ਕਰਨੀਆਂ ਦੁਨੀਆ ਦੀਆਂ ਦੇਸ਼ ਦੀਆਂ ਤੇ ਮੈਂ ਕਹਾਂ ਜੀ ਤੁਸੀਂ ਬਹੁਤ ਸਿੰਪਲ ਰਹਿੰਦੇ ਹੋ ਕਹਿੰਦੇ ਬੇਟਾ ਭਾਈ ਮੇਰੇ ਘੜੀ ਲੱਖ ਰੁਪਏ ਕੀ ਹੋ 10 ਰੁਪਏ ਕੀ ਹੋ ਦੇਖਣਾ ਤਾਂ ਵਖਤ ਹੀ ਹੈ ਸੁਣੀ ਗਾੜੀ 10 ਕਰੋੜ ਕੀ ਹੋ 20000 ਕੀ ਹੋ 10000 ਕੀ ਜਾਣਾਈ ਹੈ ਭਾਈ ਜੀ ਕਿਹੜੀ ਗੱਲ ਮੈਂ ਤੁਹਾਨੂੰ ਸੁਣਾਉ ਮੈਂ ਉਹਦੀਆਂ ਗੱਲਾਂ ਸੁਣਾ ਮੈਂ ਦੇਖਾਂ ਬੰਦਾ ਸ਼ਾਰਟ ਦਵੇ ਜਾ ਕੇ ਐ ਕਰਕੇ ਮੁੱਤਰਜ ਬਹਿ ਜਾਓ ਓ ਥੱਲੇ ਚੱਲ ਰਹੇ ਛੋਟ ਰੈਡੀ ਹੈ ਚਲੋ ਭਾਈ ਆ ਕੇ ਛੋੜ ਦੇਣਾ ਦੇਖਣਾ ਬਹਿ ਜਾਣਾ ਜਦ ਵੀ ਸੈਟ ਦੇ ਰੋ ਜਣਾ ਮੱਥਾ ਟੇਕਣਾ ਸਾਰਿਆਂ ਨੂੰ ਔਰ ਬੋਲੀ ਵੀ ਮੂੰਹ ਜੋ ਜਿਵੇਂ ਨਾ ਲੱਡੂ ਹੀ ਕਰੀ ਜਾਂਦੇ ਐ ਇੰਨੀ ਪਿਆਰੀ ਇੰਨੀ ਨਿਮਰਤਾ ਤੇ ਮੈਨੂੰ ਕਹਿੰਦੇ ਇੱਕ ਦਿਨ ਖਾਣਾ ਖਾਣੇ ਘਰ ਆ ਹੁਣ ਬੰਬੇ ਸੀ ਸੀਗੇ ਜੀ ਬੰਬੇ ਸੀ ਚਲੇ ਗਏ ਮਹਾਰਾਜ ਪ੍ਰਸਾਦ ਪਵੇ ਮੀਂਹ ਵਰ ਕੇ ਤੁਸੀਂ ਯਕੀਨ ਕਰਿਓ ਜੇ 50000 ਬੰਦਾ ਖੜਾ ਜਿੱਥੇ ਉਹਨੇ ਕਿਉਂਕਿ ਬੰਬੇ ਆਇਆ ਸੀ ਆਪਣੇ ਘਰੇ ਮਤਰਾਸ ਉਹਦਾ ਘਰ ਹੈ ਤੇ ਉਹ ਗੱਡੀ 'ਚ ਉਤਰਿਆ بارش ਪੈ ਰਹੀ ਹੈ ਤੋਤੀ ਪਾਈ ਹੈ ਵਿਚਾਰੇ ਨੇ ਬਨਾਣ ਪਾਈ ਉੱਤੇ ਆਪ ਐ ਜਨੇਊ ਪਾਇਆ ਤੇ ਜਾ ਕੇ ਇਹਨਾਂ ਫੋਟੋ ਖਿਚਾਰੇ ਸਾਰੇ ਮੈਂ ਕਿਹਾ ਸਰ ਕੀ ਲੋ ਹੋ ਜਾ ਕਹਿੰਦੇ ਨਹੀਂ ਮੈਂ ਇਨਕੀ ਵਜੇ ਸੇ ਹੂੰ ਮੇਰੇ ਮੇ ਦਮ ਨਹੀਂ ਹੈ ਇਹ ਅਜੂਬਾ ਹੈ ਬੈ ਕੰਡਕਟਰ ਥਾ ਬੱਸ ਵਾਲਾ ਕੰਡਕਟਰ ਥਾ ਖੁਦਾ ਨੇ ਰਹਿਮਤ ਕੀਤੀ ਇਹਨਾਂ ਲੋਗੋ ਨੇ ਪਿਆਰ ਦਿਆ ਮੈਂ ਇਨਕੇ ਲਈ ਖੜਾ ਰਿਹਾ ਅਲੀ 2 ਘੰਟੇ 15 ਫੋਟੋਆਂ ਖਚਾਈਆਂ ਦੁਨੀਆ ਦੇ ਪਹਿਰੀ ਹਤ ਬਾਈ ਜੀ ਲਉਂਦੇ ਸਵੇਰੇ ਆਰਤੀਆਂ ਹੁੰਦੀਆਂ ਇਸ ਬੰਦੇ ਦੀਆ ਉਹਦੇ ਨਾਲ 10 ਦਿਨ ਮੈਂ ਗੁਜ਼ਾਰੇ ਮੈਂ ਕਹਾਂ ਜੀ ਇੱਥੇ ਖੜ੍ਹ ਜਾਓ ਜਰਾ ਇੱਕ ਮਿੰਟ ਜਾਣ ਤੋਂ ਪਹਿਲਾਂ ਮੈਂ ਆਪਣਾ ਸਿਰ ਰੱਖਿਆ ਤੇ ਪੈਰਾਂ 'ਚ ਮੈਨੂੰ ਕੋਲ ਕਹਿੰਦਾ ਕੀ ਕਰਦੇ ਮੈਂ ਕਹਿੰਦਾ ਹਿੱਲੇ ਹੋ ਨਾ ਤੇ ਮੈਂ ਜੱਫੀ ਪਾ ਲਈ ਮੈਂ ਕਹਾ ਅੱਜ ਮੈਂ ਇਨਸਾਨ ਦੇ ਰੂਪ ਚ ਰੱਬ ਪਹਿਲੀ ਵਾਰੀ ਦੇਖਿਆ ਜੋ ਜ ਹੋ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ